ਅਸੀਂ ਇੱਕ ਬਲੈਕਆਊਟ ਦੀ ਵੀ ਡ੍ਰਿਲ ਕਰ ਰਹੇ ਹਾਂ ਜੀ ਰਾਤ ਨੂੰ ਰਾਤ ਨੂੰ 8 ਤੋਂ ਲੈ ਕੇ 8:10 ਤੱਕ ਯਾਨੀ ਕਿ ਸਿਰਫ 10 ਮਿੰਟ ਵਾਸਤੇ ਸਿਰਫ ਨੰਗਲ ਸ਼ਹਿਰ ਦੇ ਵਿੱਚ ਅਸੀਂ ਇੱਕ ਬਲੈਕਆਊਟ ਦਾ ਪ੍ਰੀਪਲੈਨਡ ਡ੍ਰਿਲ ਤਿਆਰ ਕੀਤੀ ਹੋਈ ਹੈ ਜੀ ਇਹਦੇ ਤਹਿਤ ਸਾਡਾ ਜਿਹੜਾ ਨੰਗਲ ਸ਼ਹਿਰ ਹੈਗਾ ਉਹਦੇ ਵਿੱਚ ਸਾਇਰਨ ਵੱਜਣਗੇ ਤੇ ਦੁਆਰ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਬਰੌਣ ਦੀ ਕੋਈ ਜ਼ਰੂਰਤ ਨਹੀਂ ਹੈ ਇਹ ਵੀ ਇੱਕ ਤਿਆਰੀ ਦੀ ਪ੍ਰਕਿਰਿਆ ਹੈਗੀ ਹੈ ਸਾਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ ਕਿਸੇ ਵੀ ਆਪਦਕ ਵਾਸਤੇ ਤੇ ਉਹਦੇ ਤਹਿਤ ਮੈਂ ਅਪੀਲ ਕਰਦਾ ਕਿ ਜਿਹੜੇ ਬਲੈਕਆਉਟ ਡ੍ਰਿਲ ਹੈ ਉਹਦੇ ਵਿੱਚ ਸਾਰੇ ਸੁਰੱਖਿਅਤ ਨੇ ਨਾ ਆਪਦਾ ਆਪਦਾ ਧਿਆਨ ਰੱਖਣ ਆਪਣੇ ਪਰਿਵਾਰ ਦਾ ਧਿਆਨ ਰੱਖਣ ਤੇ ਸਿਰਫ 10 ਮਿੰਟ ਵਾਸਤੇ ਕੀਤੀ ਜਾਏਗੀ ਜਿਹੜੇ ਸਾਡੇ ਕ੍ਰਿਟੀਕਲ ਪੁਆਇੰਟਸ ਹੈ ਹਸਪੀਟਲਸ ਜਾਂ ਕੋਈ ਵੀ ਹੋਰ ਕ੍ਰਿਟੀਕਲ ਪੁਆਇੰਟਸ ਹੈ ਉੱਥੇ ਸਾਡੇ ਜਿਹੜੀ ਪਾਵਰ ਦਾ ਬੈਕਅਪ ਹੈਗਾ ਉਹ ਬਿਲਕੁਲ ਲਗਾਤਾਰ ਚੱਲ ਰਿਹਾ ਹੈ ਫਿਰ ਜਦੋਂ ਕਾਰਗਿਲ ਉਸੇ ਉਰੋ ਸਨੀਤ ਮੰਡਲ ਤੋਂ ਆਪਣੇ ਨਾਲ ਕਿ ਇਸ ਵਾਰ ਵੀ ਇਸ ਤਰ੍ਹਾਂ ਨੇ ਸੈਂਸਿਟਿਵ ਜੌਂਚਾੰਦਾਈ ਜੀ ਹੈ ਦੇਖੋ ਆਪਣਾ ਇਹ ਕਾਫੀ ਕ੍ਰਿਟੀਕਲ ਇਨਫਰਾਸਟ੍ਰਕਚਰ ਹੈਗਾ ਜੀ ਜਿਹੜਾ ਕਿ ਸਾਡੀ ਜ਼ਿੰਮੇਵਾਰੀ ਬੰਦੀ ਹੈ ਇਹਦੇ ਵਾਸਤੇ ਅਸੀਂ ਪੂਰੇ ਮੁਸ਼ਤਿਹਦ ਰਹੀ ਹਾਂ ਸਵੇਰ ਤੋਂ ਲਗਾਤਾਰ ਅਸੀਂ ਰਾਤ ਤੱਕ ਕੈਂਪ ਕੀਤਾ ਹੋਇਆ ਹੈ ਬੀਬੀਐਮਪੀ ਦੇ ਸੀਨੀਅਰ ਮੋਸਟ ਅਫੀਸ਼ੀਅਲਸ ਦੇ ਨਾਲ ਨਾਲ ਹੀ ਪੰਜਾਬ ਹੈੱਡਕੁਆਟਰ ਦੇ ਨਾਲ ਤੇ ਨਾਲ ਹੀ ਸਾਡੀ ਜਿਹੜੀ ਵੈਸਟਰਨ ਕਮਾਂਡ ਹੈ ਉਹਦੇ ਨਾਲ ਤੇ ਸਾਰੇ ਅਸੀਂ رابطہ ਕਾਇਮ ਕੀਤਾ ਹੋਇਆ ਤੇ ਜਿਹੜੇ ਵੀ ਪੁਖਤਾ ਪ੍ਰਬੰਧ ਨੇ ਐਸ ਪਰ ਪ੍ਰੋਟੋਕਾਲ ਜਿਹੜੇ ਮੈਂ ਸਾਰੇ ਡਾਇਵਲਜ ਵੀ ਨਹੀਂ ਕਰ ਸਕਦਾ ਉਹ ਸਾਰੇ ਬਿਲਕੁਲ ਤਿਆਰ ਨੇ ਜੀ ਤੇ ਕਿਸੇ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ ਬਿਲਕੁਲ ਨਿਸ਼ਚਿੰਤ ਰਹੋ ਬਿਲਕੁਲ ਸੇਫ ਫੀਲ ਕਰੋ ਇਹ ਸਾਡੀ ਤੁਹਾਨੂੰ ਅਪੀਲ ਹੈ ਪੰਜਾਬ ਪੁਲਿਸ ਦੇ ਨਾਲ ਕੋਈ ਐਕਸਟਰਾ ਫੋਰਸ ਵੀ ਲਗਾਈ ਜਾਏਗੀ ਅਸੀਂ ਜੀ ਸਾਰੀ ਫੋਰਸਸ ਜਿਹੜੀ ਇੱਥੇ ਡਿਪਲੋਏਡ ਨੇ ਸਾਰਿਆਂ ਦਾ ਰਿਵਿਊ ਕੀਤਾ ਹੈ ਜੀ ਠੀਕ ਜਿਹੜੀ ਜਿੰਨਾ ਵੀ ਇਨਫਰਾਸਟ੍ਰਕਚਰ ਹੈ ਭਾਵੇਂ ਨੰਗਲ ਡੈਮ ਹੈਗਾ ਜਾਂ ਉਸ ਤੋਂ ਅੱਗੇ ਨੰਗਲ ਹਾਈਡਲ ਚੈਨਲ ਹੈ ਜਾਂ ਅੱਗੇ ਜਿਹੜੀਆਂ ਸਾਡੀ ਖਡਾਂ ਹੈਗੀਆਂ ਜਾਂ ਪਾਵਰ ਸਟੇਸ਼ਨਸ ਵੀ ਹੈਂ ਹਰੇਕ ਤੇ ਵੱਖਰੇ ਵੱਖਰੀ ਜਿਹੜੀ ਸਾਡੀ ਗਾਰਡਾ ਹੈਗੀਆਂ ਟੁਕੜੀਆਂ ਹੈ ਕਿਤੇ ਹੋਮਗਾਰਡ ਹੈ ਕਿਤੇ ਆਪਣੀ ਕੋਈ ਪੰਜਾਬ ਪੁਲਿਸ ਦੀ ਸੁਰੱਖਿਆ ਹੈਗੀ ਉਹ ਸਾਰੇ ਡਿਪਲੋਏਡ ਨੇ ਜੀ ਮੁਲਾਜ਼ਮ ਉੱਥੇ ਬਿਲਕੁਲ ਮੁਸਤੈਦ ਨੇ ਸਾਰਿਆਂ ਨੂੰ ਅਸੀਂ ਦੁਆਰ ਤੋਂ ਇੱਕ ਵਾਰ ਅਲਰਟ ਕੀਤਾ ਹੈਗਾ ਤੇ ਹਰ ਤਰ੍ਹਾਂ ਦਾ ਸੁਰੱਖਿਆ ਦਾ ਜਿਹੜਾ ਪ੍ਰਬੰਧ ਹੈ ਉਹ ਮੁਕੰਮਲ ਹੈ ਜਿਹੜੇ ਇੱਕ ਨੂੰ ਲੈ ਕੇ ਕੋਈ ਸਖਤੀ ਵਧਾਈ ਗਈ ਹੈ ਜੀ ਜਾਂ ਨੋਰਮਲ ਡੇਜ਼ ਦੀ ਵਾਂਗ ਉੱਥੇ ਚੱਲ ਰਹੀ ਹੈ ਜੀ ਇਸ ਬੰਦੇ ਅਸੀਂ ਤੁਸੀਂ ਦੇਖ ਸਕਦੇ ਹੋ ਐਸਐਸਪੀ ਸਾਹਿਬ ਖੁਦ ਇੱਥੇ ਹਾਜ਼ਰ ਨੇ ਜੀ ਤੇ ਨਾਲ ਹੀ ਜਿਹੜੀ ਆਪਣੀ ਸਿਕਿਉਰਿਟੀ ਵਿੰਗ ਦੇ ਇੰਚਾਰਜ ਹੈਗੇ ਨੇ ਭਾਵੇਂ ਬੀਵੀਐਮਬੀ ਦੇ ਉਹ ਵੀ ਇੱਥੇ ਨੇ ਚੰਡੀਗੜ੍ਹ ਤੋਂ ਜਿਹੜੇ ਡਿਪਟੀ ਡਾਇਰੈਕਟਰ ਸਿਕਿਉਰਿਟੀ ਨੇ ਉਹ ਵੀ ਅੱਜ ਇੱਥੇ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਹੈ ਜੀ ਸਾਡੀ ਜੋ ਵੀ ਸਾਡੀ ਪੁਖਤਾ ਰਿਕੁਆਇਰਮੈਂਟ ਹੈਗੀ ਹੈ ਵੱਖਰੀ ਵੱਖਰੀ ਪੋਸਟਾਂ ਤੇ ਉਹ ਸਾਰੀਆਂ ਅਸੀਂ ਦੇਖ ਲਿਆ ਨੇ ਸਾਰੀਆਂ ਮੁਕੰਮਲ ਨੇ ਸਾਰੇ ਅਸੀਂ ਐਸ ਪ੍ਰਿਪੇਅਰਡ ਜਿੰਨੂੰ ਆਪਾਂ ਤਿਆਰੀ ਦੇ ਵਜੋਂ ਹੀ ਅਸੀਂ ਸਾਰਿਆਂ ਨੂੰ ਹਾਈ ਅਲਰਟ ਤੇ ਕੀਤਾ ਹੋਇਆ ਤੇ ਇਹਨੂੰ ਇੱਕ ਡ੍ਰਿਲ ਸਮਝੋ ਜੀ ਕੋਈ ਘਬਰਾਉਣ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਠੀਕ ਹੈ ਅਸੀਂ ਅੱਜ ਇੱਥੇ ਐਸਐਸਪੀ ਸਾਹਿਬ ਮੇਰੇ ਨਾਲ ਨੇ ਨਾਲ ਹੀ ਜਿਹੜੇ ਸਿਕਿਉਰਿਟੀ ਦੇ ਇੰਚਾਰਜ ਨੇ ਬੀਬੀਐਮਬੀ ਦੇ ਉਹਨਾਂ ਨਾਲ ਅਸੀਂ ਸਾਰਿਆਂ ਨਾਲ ਅਸੀਂ ਮੀਟਿੰਗ ਕੀਤੀ ਹੈਗੀ ਹੈ ਨਾਲ ਹੀ ਕਮਾਂਡਰ ਸਾਹਿਬ ਜਿਹੜੇ ਹੋਮਗਾਰਡ ਤੇ ਸਿਵਲ ਡਿਫੈਂਸ ਹੈਗੇ ਨੇ ਨਾਲ ਹੀ ਇੰਟੈਲੀਜੈਂਸ ਸਾਰਿਆਂ ਦੇ ਨਾਲ ਅਸੀਂ ਇੱਕ ਮੀਟਿੰਗ ਕੀਤੀ ਹੈ ਅਸੀਂ ਰਿਵਿਊ ਕੀਤਾ ਹੈ ਕਿ ਸਾਡੇ ਸਾਰੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਨੇ ਉਹ ਬਿਲਕੁਲ ਪੁਖਤਾ ਨੇ ਜਿਹੜੀ ਸਾਡੀ ਹੌਟਲਾਈਨਸ ਹੈਗੀਆਂ ਨੇ ਜਿਹੜੇ ਸਾਡੇ ਕੰਟਰੋਲ ਰੂਮ ਹੈਗੇ ਨੇ ਜਿਹੜੀ ਸਾਡੀ ਰਾਉਂਡ ਦ ਕਲੌਕ ਸੁਪਰਵੀਜ਼ਨ ਹੈਗੀ ਹੈ ਹਰ ਚੀਜ਼ ਨੂੰ ਦੁਆਰ ਤੋਂ ਅਸੀਂ ਅਸੈਸਸ ਕੀਤਾ ਹੈਗਾ ਰੀਐਕਟੀਵੇਟ ਕੀਤਾ ਹੈਗਾ ਤੇ ਹਰ ਤਰੀਕੇ ਦੇ ਪ੍ਰਬੰਧ ਇੱਥੇ ਮੁਕੰਮਲ ਨੇ ਕਿਸੇ ਨੂੰ ਬਿਲਕੁਲ ਘਬਰਾਣ ਦੀ ਕੋਈ ਗੱਲ ਨਹੀਂ ਹੈਗੀ ਤੇ ਨਾਲ ਹੀ ਮੈਂ ਇੱਕ ਦੱਸਣਾ ਚਾਹਾਂਗਾ ਕਿ ਜਿਹੜੀ ਮੌਕ ਡ੍ਰਿਲ ਕੀਤੀ ਜਾ ਰਹੀ ਹੈ ਉਹਦਾ ਹੀ ਇੱਕ ਹੋਰ 파ਰਟ ਹੈਗਾ ਜਿਹੜਾ ਅਸੀਂ ਇੱਕ ਬਲੈਕਆਊਟ ਦੀ ਵੀ ਡ੍ਰਿਲ ਕਰ ਰਹੇ ਹਾਂ ਜੀ ਰਾਤ ਨੂੰ ਰਾਤ ਨੂੰ 8 ਤੋਂ ਲੈ ਕੇ 8:10 ਤੱਕ ਯਾਨੀ ਕਿ ਸਿਰਫ 10 ਮਿੰਟ ਵਾਸਤੇ ਸਿਰਫ ਨੰਗਲ ਸ਼ਹਿਰ ਦੇ ਵਿੱਚ ਅਸੀਂ ਇੱਕ ਬਲੈਕਆਊਟ ਦਾ ਪ੍ਰੀਪਲਾਨਡ ਡ੍ਰਿਲ ਤਿਆਰ ਕੀਤੀ ਹੋਈ ਹੈ ਜੀ ਇਹਦੇ ਤਹਿਤ ਸਾਡਾ ਜਿਹੜਾ ਨੰਗਲ ਸ਼ਹਿਰ ਹੈਗਾ ਉਹਦੇ ਵਿੱਚ ਸਾਇਰਨ ਵੱਜਣਗੇ ਤੇ ਦੁਬਾਰ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਹਾਂ ਕਬਰੌਣ ਦੀ ਕੋਈ ਜ਼ਰੂਰਤ ਨਹੀਂ ਹੈ ਇਹ ਵੀ ਇੱਕ ਤਿਆਰੀ ਦੀ ਪ੍ਰਕਿਰਿਆ ਹੈਗੀ ਹੈ ਸਾਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ ਕਿਸੇ ਵੀ ਆਪਦਕ ਵਾਸਤੇ ਤੇ ਉਹਦੇ ਤਹਿਤ ਮੈਂ ਅਪੀਲ ਕਰਦਾ ਹਾਂ ਕਿ ਜਿਹੜੇ ਬਲੈਕਆਊਟ ਡ੍ਰਿਲ ਹੈ ਉਹਦੇ ਵਿੱਚ ਸਾਰੇ ਸੁਰੱਖਿਅਤ ਰਹਿਣ ਆਪਦਾ ਆਪਦਾ ਧਿਆਨ ਰੱਖਣ ਆਪਣੇ ਪਰਿਵਾਰ ਦਾ ਧਿਆਨ ਰੱਖਣ ਤੇ ਸਿਰਫ 10 ਮਿੰਟ ਵਾਸਤੇ ਕੀਤੀ ਜਾਏਗੀ ਜਿਹੜੇ ਸਾਡੇ ਕ੍ਰਿਟੀਕਲ ਪੁਆਇੰਟਸ ਹੈ ਹਸਪੀਟਲਸ ਜਾਂ ਕੋਈ ਵੀ ਹੋਰ ਕ੍ਰਿਟੀਕਲ ਪੁਆਇੰਟਸ ਹੈ ਉੱਥੇ ਸਾਡੇ ਜਿਹੜੀ ਪਾਵਰ ਦਾ ਬੈਕਅਪ ਹੈਗਾ ਉਹ ਬਿਲਕੁਲ ਲਗਾਤਾਰ ਚੱਲ ਰਿਹਾ ਹੈ ਫਿਰ ਜਦੋਂ ਕਾਰਗਿਲ ਹੋਸੀ ਉਦੋਂ ਸਨੀਪੰਗਰ ਤੋਂ ਆਪਣੇ ਨੂੰ ਕਿ ਇਸ ਵਾਰ ਵੀ ਇਸ ਤਰ੍ਹਾਂ ਨਾ ਸੈਂਸਿਟਿਵ ਜ਼ੋਨ ਚ ਆਂਦਾ ਜੀ ਹੈ ਇਹ ਕੋ ਆਪਣਾ ਇਹ ਕਾਫੀ ਕ੍ਰਿਟੀਕਲ ਇਨਫਰਾਸਟ੍ਰਕਚਰ ਹੈਗਾ ਜੀ ਜਿਹੜਾ ਕਿ ਸਾਡੀ ਜ਼ਿੰਮੇਵਾਰੀ ਮੰਦੀ ਹੈ ਇਹਦੇ ਵਾਸਤੇ ਅਸੀਂ ਪੂਰੇ ਮੁਸਤੈਦ ਰਹੀਏ ਸਵੇਰ ਤੋਂ ਲਗਾਤਾਰ ਅਸੀਂ رابطہ ਕਾਇਮ ਕੀਤਾ ਹੋਇਆ ਹੈ ਬੀਬੀਐਮਬੀ ਦੇ ਸੀਨੀਅਰ ਮੋਸਟ ਅਫੀਸ਼ੀਅਲਸ ਦੇ ਨਾਲ ਨਾਲ ਹੀ ਪੰਜਾਬ ਹੈੱਡਕੁਆਟਰ ਦੇ ਨਾਲ ਤੇ ਨਾਲ ਹੀ ਸਾਡੀ ਜਿਹੜੀ ਵੈਸਟਰਨ ਕਮਾਂਡ ਹੈ ਉਹਦੇ ਨਾਲ ਤੇ ਸਾਰੇ ਅਸੀਂ رابطہ ਕਾਇਮ ਕੀਤਾ ਹੋਇਆ ਤੇ ਜਿਹੜੇ ਵੀ ਪੁਖਤਾ ਪ੍ਰਬੰਧ ਨੇ ਐਸ ਪਰ ਪ੍ਰੋਟੋਕਾਲ ਜਿਹੜੇ ਮੈਂ ਸਾਰੇ ਡਾਈਵਲਜ ਵੀ ਨਹੀਂ ਕਰ ਸਕਦਾ ਉਹ ਸਾਰੇ ਬਿਲਕੁਲ ਤਿਆਰ ਨੇ ਜੀ ਤੇ ਕਿਸੇ ਨੂੰ ਕੋਈ ਖਬਰਾਨ ਦੀ ਜ਼ਰੂਰਤ ਨਹੀਂ ਹੈਗੀ ਬਿਲਕੁਲ ਨਿਸ਼ਚਿੰਤ ਰਹੋ ਬਿਲਕੁਲ ਸੇਫ ਫੀਲ ਕਰੋ ਇਹ ਸਾਡੀ ਤੁਹਾਨੂੰ ਅਪੀਲ ਹੈ ਸਿਰ ਪੰਜਾਬ ਪੁਲਿਸ ਦੇ ਨਾਲ ਕੋਈ ਐਕਸਟਰਾ ਫੋਰਸ ਵੀ ਲਗਾਈ ਜਾਏਗੀ ਅਸੀਂ ਜੀ ਸਾਰੀ ਫੋਰਸਸ ਜਿਹੜੀ ਇੱਥੇ ਡਿਪਲੋਏਡ ਹੈ ਸਾਰਿਆਂ ਦਾ ਰਿਵਿਊ ਕੀਤਾ ਹੈ ਜੀ ਜਿਹੜੀ ਜਿੰਨਾ ਵੀ ਇਨਫਰਾਸਟ੍ਰਕਚਰ ਹੈ ਭਾਵੇਂ ਉਹ ਨੰਗਲ ਡੈਮ ਹੈਗਾ ਜਾਂ ਉਸ ਤੋਂ ਅੱਗੇ ਨੰਗਲ ਹਾਈਡਲ ਚੈਨਲ ਹੈ ਜਾਂ ਅੱਗੇ ਜਿਹੜੀਆਂ ਸਾਡੀ ਖੱਡਾਂ ਹੈਗੀਆਂ ਜਾਂ ਪਾਵਰ ਸਟੇਸ਼ਨਸ ਵੀ ਹੈ ਹਰੇਕ ਤੇ ਵੱਖਰੇ ਵੱਖਰੀ ਜਿਹੜੀ ਸਾਡੀ ਗਾਰਡਾ ਹੈਗੀਆਂ ਟੁਕੜੀਆਂ ਹੈ ਕਿਤੇ ਹੋਮ ਗਾਰਡ ਹੈ ਕਿਤੇ ਆਪਣੀ ਕੋਈ ਪੰਜਾਬ ਪੁਲਿਸ ਦੀ ਸੁਰੱਖਿਆ ਹੈਗੀ ਉਹ ਸਾਰੇ ਡਿਪਲੋਏਡ ਨੇ ਜੀ ਮੁਲਾਜ਼ਮ ਉੱਥੇ ਬਿਲਕੁਲ ਮੁਸਤੈਦ ਨਹੀਂ ਸਾਰਿਆਂ ਨੂੰ ਅਸੀਂ ਦੁਆਰ ਤੋਂ ਇੱਕ ਵਾਰ ਅਲਰਟ ਕੀਤਾ ਹੈਗਾ ਤੇ ਹਰ ਤਰ੍ਹਾਂ ਦਾ ਸੁਰੱਖਿਆ ਦਾ ਜਿਹੜਾ ਪ੍ਰਬੰਧ ਹੈ ਉਹ ਮੁਕੰਮਲ ਜਿਹੜੇ ਇੱਕ ਨੂੰ ਲੈ ਕੇ ਕੋਈ ਸਖਤੀ ਵਧਾਈ ਗਈ ਹੈ ਜੀ ਜਾਂ ਨੋਰਮਲ ਡੇਜ਼ ਦੀ ਵਾਂਗੂ ਉੱਥੇ ਚੱਲ ਰਹੀ ਹੈ ਜੀ ਇਸ ਵੇਲੇ ਅਸੀਂ ਤੁਸੀਂ ਦੇਖ ਸਕਦੇ ਹੋ ਐਸਐਸਪੀ ਸਾਹਿਬ ਖੁਦ ਇੱਥੇ ਹਾਜ਼ਰ ਨੇ ਜੀ ਤੇ ਨਾਲ ਹੀ ਜਿਹੜੀ ਆਪਣੀ ਸਿਕਿਉਰਿਟੀ ਵਿੰਗ ਦੇ ਇੰਚਾਰਜ ਹੈਗੇ ਨੇ ਭਾ ਅਬੀਵੀਐਮਵੀ ਦੇ ਉਹ ਵੀ ਇੱਥੇ ਨੇ ਚੰਡੀਗੜ੍ਹ ਤੋਂ ਜਿਹੜੇ ਡਿਪਟੀ ਡਾਇਰੈਕਟਰ ਸਿਕਿਉਰਿਟੀ ਨੇ ਉਹ ਵੀ ਅੱਜ ਇੱਥੇ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਹੈ ਜੀ ਸਾਡੀ ਜੋ ਵੀ ਸਾਡੀ ਪੁਖਤਾ ਰਿਕੁਆਇਰਮੈਂਟ ਹੈਗੀ ਹੈ ਵੱਖਰੀ ਵੱਖਰੀ ਪੋਸਟਾਂ ਤੇ ਉਹ ਸਾਰੀਆਂ ਅਸੀਂ ਦੇਖ ਲਿਆ ਨੇ ਸਾਰੀਆਂ ਮੁਕੰਮਲ ਨੇ ਸਾਰੇ ਅਸੀਂ ਐਸ ਪ੍ਰਿਪੇਅਰਡ ਜਿਹਨੂੰ ਆਪਾਂ ਤਿਆਰੀ ਦੇ ਵਜੋਂ ਹੀ ਅਸੀਂ ਸਾਰਿਆਂ ਨੂੰ ਹਾਈ ਅਲਰਟ ਤੇ ਕੀਤਾ ਹੋਇਆ ਤੇ ਇਹਨੂੰ ਇੱਕ ਡ੍ਰਿਲ ਸਮਝੋ ਜੀ ਕੋਈ ਘਬਰਾਉਣ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ Thank